ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ੍ਹ ਆਪਣੀ ਹਿਮਾਲਣੀ ਦੀ ਗ੍ਰੇਡਿੰਗ ਚੱਲਦੀ ਸੀ ਸੀਡ ਦੀ। ਦੇਖੋ ਰੰਗ ਕਿਵੇਂ ਚਮਕਦਾ ਬੋਰੇ ਚੋਂ। ਤੇ ਸਾਈਜ਼ ਆਪਣਾ ਉਹੀ ਰੱਖਿਆ ਹੁੰਦਾ ਸੀਡ ਦਾ, 35 ਤੋਂ 55 ਤੱਕ ਵਾਲਾ ਸਾਈਜ਼ ਜ਼ਿਆਦੇ ਆ, ਸਾਰਾ ਉਹੀ ਰੱਖਿਆ ਹੁੰਦਾ। ਤੇ ਗੋਲੀ ਨਿਕਲੀ ਆ। ਤੁਸੀਂ ਦੇਖ ਲਓ ਵੀ ਇਹਦੀ ਆਪਾਂ ਵੀਰੇ ਯਾਨੀ ਕਿ 70 ਤੋਂ 75 ਦਿਨ ਤੇ ਬੇਲ ਵੱਢੀ ਸੀ ਇਹਦੀ ਹਿਮਾਲਣੀ ਦੀ। ਤੇ ਇਹਦੀ ਪਲਾਂਟਿੰਗ ਸੀਗੀ 28 ਤੋਂ 29 ਅਕਤੂਬਰ ਦੀ, ਤੇ ਆਪਾਂ ਬੇਲ ਇਹਦੀ 75 ਕੁ ਦਿਨ ਤੇ ਵੱਢਤੀ ਸੀਗੀ, ਹਨਾ। ਤੇ ਇਹ 2 ਕਿੱਲੇ ਪੂਰੇ ਨਹੀਂ ਸੀ, ਪੌਣੇ ਕੁ 2 ਕਿੱਲੇ ਹੋਣਗੇ, ਚਲੋ 2 ਕਿੱਲੇ ਵੀ ਮੰਨ ਲਓ, ਹਨਾ। ਤੇ ਇਹ 2 ਕਿੱਲਿਆਂ ਚੋਂ 540 ਗੱਟੂ ਟਰਾਲੀ 'ਚ ਲੋਡ ਆ ਤੇ 60 ਗੱਟੂ, 66 ਗੱਟੂ ਥੱਲੇ ਪਏ ਆ ਉਹਦੇ ਦੂਜੇ ਦੇ, ਮੋਟੇ ਆਲੂ ਦੇ, ਹਨਾ। ਤੇ ਵਿੱਚ 8-9 ਗੱਟੂ ਕਾਟ ਬਾੜ ਦੇ ਆ ਤੇ ਥੋੜ੍ਹੇ ਜਿਹੇ ਹਰੇ ਦੇ ਨਿਕਲੇ ਆ, ਹਨਾ। ਤੇ ਇੰਨਾ ਮਾਲ ਹੋਇਆ ਇਹ 2 ਕਿੱਲਿਆਂ ਚੋਂ 600 ਗੱਟੂ ਤੋਂ ਉੱਪਰ ਹੋ ਗਿਆ। ਤੇ ਤੁਸੀਂ ਲਾ ਲਓ ਹਿਸਾਬ 70 ਦਿਨਾਂ ਦਾ ਆਲੂ ਉਹ ਸੀਗਾ, ਇੰਨਾ ਵੀ ਵਧੀਆ ਸੋਹਣਾ ਝਾੜ ਨਿਕਲਿਆ ਵੀ ਕੋਈ ਹੈ ਨਹੀਂ ਸੀ। ਆਪਾਂ ਬਹੁਤ ਟਾਈਮ ਤੇ ਬੇਲ ਵੱਢਤੀ ਸੀ ਇਹਦੀ। ਤੇ ਜੇ ਇਹਨੂੰ ਅੱਛਾ ਅਗੇਤਾ ਲਾਉਂਦੇ ਆ, ਜਿਵੇਂ ਅਕਤੂਬਰ ਦੇ ਫਸਟ ਦੇ ਤਰੀਕਾਂ 'ਚ ਲਾਈਏ, ਵੀ ਜਿਵੇਂ 10 ਤਰੀਕ ਨੂੰ ਲਾਤਾ, ਫੇਰ ਬਾਈ ਫੇਰ ਇਹਦਾ ਝਾੜ ਹੋਰ ਜ਼ਿਆਦਾ ਬਣ ਜਾਂਦਾ, ਕਿਉਂਕਿ ਫੇਰ ਥੋੜ੍ਹੇ ਜਿਹੇ ਗਿਣਤੀ 'ਚ ਦਾਣੇ ਘੱਟ ਚੱਕਦਾ ਤੇ ਮੋਟਾ ਬਹੁਤ ਜਲਦੀ ਹੋ ਜਾਂਦਾ। ਇਹ ਚੱਕਰ ਆ। ਸੋਹਣਾ ਝਾੜ ਯਾਨੀ ਕਿ ਹੋਇਆ ਤੇ ਵਧੀਆ ਵਾ, ਸੋਹਣਾ ਨਿਕਲਿਆ ਝਾੜ ਤੇ ਠੀਕ ਆ, ਇੰਨਾ ਕੁ ਚਾਹੀਦਾ ਝਾੜ। ਤੇ ਗਿਣਤੀ 'ਚ ਵੀ ਦਾਣੇ ਬਹੁਤ ਸੋਹਣੇ ਆ, ਸਾਈਜ਼ ਦੇਖ ਲਓ ਵੀ ਐਨ ਆਹੀ ਸਾਈਜ਼ ਆਪਾਂ ਸਾਰਿਆਂ ਦੇ ਸੀਡ ਦਾ ਆਹੀ ਸਾਈਜ਼ ਰੱਖਦੇ ਆ। ਆਹ ਦੇਖ ਲਓ, 35 ਤੋਂ 55 mm ਤੱਕ ਦਾ ਸਾਈਜ਼ ਆ ਸਾਰਾ। ਇਹ ਪਤਾ ਆਪਾਂ ਕੀ ਕਰ ਦੇਣਾ, ਜਦੋਂ ਆਪਾਂ ਗ੍ਰੇਡਿੰਗ ਕਰਨਾ ਮਸ਼ੀਨ, ਆਲੂ ਬੀਜਾਂਗੇ, ਉਦੋਂ ਫਿਰ ਮੋਟਾ ਮੋਟਾ ਆਲੂ ਵਿੱਚੋਂ ਚੱਕ ਕੇ ਉਹਨੂੰ ਵੱਢ ਲਈਦਾ ਜਦੋਂ ਹੁੰਦਾ, ਕਿਉਂਕਿ ਇਹ ਥੋੜ੍ਹਾ ਆਲੂ ਆਪਣੇ ਕੋਲੇ ਨਵੀਂ ਜਨਰੇਸ਼ਨ ਸਟੇਜ ਦਾ ਸੀਗਾ ਇਹ, ਤਾਂ ਕਰਕੇ ਇਹਦਾ ਸਾਰਾ ਆਲੂ ਰੱਖ ਲਿਆ ਆਪਾਂ, ਰਾਸ਼ਨ ਵੀ ਰੱਖ ਲਿਆ, ਜਿਹੜਾ ਡੱਫਲ ਵੀ ਨਿਕਲਿਆ ਉਹ ਵੀ ਰੱਖਿਆ, ਮੋਟਾ ਆਲੂ ਨਿਕਲਿਆ ਸਾਰੇ ਦਾ ਸਾਰਾ ਰੱਖਿਆ, ਕੋਈ ਵੀ ਆਪਾਂ ਇਹਦੇ ਵਿੱਚੋਂ ਦਿੱਤਾ ਨਹੀਂ ਹੈਗਾ। ਹਾਂਜੀ, ਆਹ ਲੱਗੇ ਆਂ ਅੱਜ ਸਪਰੇਅ ਸ਼ੁਰੂ ਕਰੀ ਆ, ਟਰੈਕਟਰ ਵੀ ਚਲਾ ਦੇਣਾ ਤੇ ਗੱਡੀ ਵਾਲਾ ਪੰਪ ਵੀ ਚਲਾ ਦੇਣਾ, ਕਿਉਂਕਿ ਥੋੜ੍ਹਾ ਜਿਹਾ ਹੈਗਾ ਵੀ ਗਿੱਲੇ ਗਿੱਲੇ 'ਚ ਜਿੰਨੀ ਸਪਰੇਅ ਹੋ ਜੂ ਨਾ, ਉਨਾ ਨਜ਼ਾਰੇਦਾਰ ਕੰਮ ਆ ਕਿ ਮੁੜ ਕੇ ਘਾਹ ਨਹੀਂ ਹੋਊਗਾ। ਗਿੱਲੇ ਗਿੱਲੇ ਦੇ ਵਿੱਚ ਆਪਾਂ ਸਾਂਭ ਲਿਆ ਵੀ ਕੱਖ ਹੋਣ ਤੋਂ ਰੋਕ ਲਿਆ ਨਾ, ਉਹ ਨਜ਼ਾਰਾ ਹੀ ਵੱਖਰਾ।
ਅੱਜ ਸ਼ੁਰੂ ਕਰਿਆ ਸਪਰੇਅ ਕਰਨ ਦਾ ਜੰਗੀ ਪੱਧਰ ਤੇ ਕੰਮ, ਵੀ ਜਿੰਨੀ ਮੱਕੀ ਬੀਜੀ ਹੋਈ ਆ ਸਾਰੀ ਤੇ ਦਬਾ ਦਬ ਸਪਰੇਅ ਹੋ ਜਾਵੇ। ਗੱਡੀ ਵੀ ਲਾਤੀ ਆਪਾਂ ਤੇ ਟਰੈਕਟਰ ਵੀ ਲਾਤਾ, ਵੀ ਦੋਨੇ ਚੀਜ਼ਾਂ ਨਾਲ ਸਪਰੇਅ ਹੋ ਜਾਵੇ ਜਲਦੀ ਜਲਦੀ। ਤੇ ਅੱਧਾ ਕਿਲੋ ਐਟਰਾਜਿਨ ਪਾ ਰਹੇ ਆ ਕਿੱਲੇ ਦੀ ਆਪਾਂ। ਤੇ ਜਿਹੜੀ ਲੋਟਸ ਦੀ ਵੱਡੀ ਪੈਕਿੰਗ ਆਉਂਦੀ ਆ, ਆਹ ਦੇ ਲੋਟਸ ਆ, ਇਹ ਵੱਡੀ ਪੈਕਿੰਗ ਆ, ਇਹ ਪਾ ਦੇਣੀ ਆਪਾਂ 2.5 ਕਿੱਲਿਆਂ ਤੇ ਇੱਕ। ਉਹ 2 ਕਿੱਲੇ ਦੀ ਪੈਕਿੰਗ ਆਉਂਦੀ ਆ, ਪਰ ਆਪਾਂ 2.5 ਕਿੱਲਿਆਂ ਤੇ ਪਾ ਦੇਣੀ ਆ। ਤੇ ਪਾਣੀ ਥੋੜਾ ਜ਼ਿਆਦਾ ਲਾਉਣਾ, ਵੀ ਪੂਰਾ ਹੌਲੀ ਤੁਰਨਾ। ਤੇ ਪਿਛਲੀ ਵਾਰ ਵੀ ਆਪਾਂ ਇਹੀ ਕਰਦੇ ਆ। ਮਹਿੰਗੀ ਤਾਂ ਜ਼ਰੂਰ ਪੈਂਦੀ ਆ ਲੋਟਸ, ਵੀ 1000-1200 ਦੀ ਪੈਂਦੀ ਆ, ਤੇ ਪਰ ਬਾਈ ਘਾਹ ਨਹੀਂ ਤੁਹਾਡੇ ਖੇਤ 'ਚ ਹੁੰਦਾ, ਨਾ ਕਿਤੇ ਬੰਨੇ ਤੇ, ਨਾ ਕਿਤੇ ਖਾਲ ਤੇ। ਘਾਹ ਤੁਹਾਡੇ ਐਨ ਸਾਫ਼ ਰਹੂ ਖੇਤ, ਜੇ ਆਪਾਂ ਇਹ ਦਵਾਈ ਕਰਦੇ ਆ। ਜੇ ਆਪਾਂ ਕੱਲੀ ਐਟਰਾਜਿਨ ਕਰਦੇ ਆ ਨਾ, ਜਿਹੜੇ ਪੁਰਾਣੇ ਖੇਤ ਆ ਉਹਨਾਂ ਦੇ ਵਿੱਚ ਘਾਹ ਫੇਰ ਹੋ ਜਾਂਦਾ, ਬਹੁਤ ਘਾਹ ਹੋ ਜਾਂਦਾ। ਉਹ ਐਟਰਾਜਿਨ ਤਾਂ ਕੱਲੀ ਚਪੱਤੀ ਹੀ ਰੋਕਦੀ ਆ, ਚੌੜੇ ਪੱਤੇ ਨੂੰ ਹੀ ਰੋਕਦੀ ਆ। ਉਹ ਜਿਹੜੇ ਇੱਕ ਤਿੱਖੇ ਤਿੱਖੇ ਪੱਤੇ ਨਹੀਂ ਹੁੰਦੇ ਆਪਣੇ ਝੋਨੇ ਵਰਗੇ, ਜਿਹੜੇ ਥੱਲੇ ਫੈਲਰਦੇ ਆ, ਉਹ ਚੀਜ਼ ਨੂੰ ਕੋਈ ਨਹੀਂ ਰੋਕਦੀ, ਉਹਨੂੰ ਕੱਲੀ ਲੋਟਸ ਹੀ ਰੋਕਦੀ ਆ। ਜਿਵੇਂ ਗਿੱਲ ਖੱਤੇ 'ਚ ਆਪਣੇ ਜ਼ਿਆਦੇ ਆ, ਜੇ ਆਪਾਂ ਟਾਈਮ ਤੇ ਸਪਰੇਅ ਕਰਦੇ ਆ, ਵੀ ਜਿਵੇਂ ਹੁਣ ਗਿੱਲ ਮੀਂਹ ਦੀ ਬਹੁਤ ਵਧੀਆ ਹੋਈ ਹੋਈ, ਤਾਂ ਕਰਕੇ ਅੱਜ ਜ਼ੋਰ ਦੇਣ ਲੱਗਿਆ ਵੀ ਅੱਜ ਜ਼ਿਆਦੇ ਤੋਂ ਜ਼ਿਆਦੇ ਸਪਰੇਅ ਹੋ ਜਾਵੇ, ਵੀ ਜਿੰਨੀ ਮੱਕੀ ਬੀਜੀ ਹੋਈ ਆ ਸਾਰੀ ਖਿੱਚਦੀ ਆ ਸਪਰੇਅ ਕਰਨ ਤੇ, ਤਾਂ ਕਰਕੇ ਅੱਜ ਲੱਗੇ ਆ ਵੀ ਸਪਰੇਅ ਦਾ ਕੰਮ ਕਰ ਦਈਏ ਖਿੱਚ ਦੀ। ਤੇ ਵੀ ਅੱਜ ਅੱਜ ਜਿੰਨੀ ਸਪਰੇਅ ਹੋ ਜਾਵੇ, ਵੀ ਜਿੰਨੀ ਮੱਕੀ ਬੀਜੀ ਹੋਈ ਆ ਸਾਰੀ ਤੇ ਸਪਰੇਅ ਕਰ ਦਈਏ ਤਾਂ ਨਜ਼ਾਰੇਦਾਰ ਹੀ ਆ ਕੰਮ, ਫੇਰ ਕੋਈ ਦਿੱਕਤ ਨਹੀਂ। ਬੋਤਲਾਂ ਸਮਾਰ ਕੇ ਧੋ ਦਿਓ, ਥੱਲੇ ਦਵਾਈ ਜੰਮੀ ਹੁੰਦੀ ਆ, ਪਹਿਲਾਂ ਹਿਲਾ ਲਿਆ ਕਰੋ ਬੋਤਲਾਂ ਨੂੰ। ਟਰੈਕਟਰ ਪਾ ਲਿਆ? ਤਾਰ ਤਾਂ ਸਰ ਜਾਂਦਾ ਉਹਦਾ ਹੀ। ਸਰਜੂ, ਮੋਟਰ ਦੇ ਕੋਲੇ ਹੀ ਚੱਲ ਜਾਣਾ। ਚਮਿੰਡੇ ਇੱਕ ਵਾਰੀ ਭਰਨਾ ਪੈਣਾ ਤੁਹਾਨੂੰ। ਚਮਿੰਡੇ ਜੋਗਾ ਤਾਂ ਦਵਾਈ ਹੈਗਾ ਹੀ ਆ ਤੇਰੇ ਕੋਲੇ। ਵੀ ਇੱਕ ਢੋਲ ਤੂੰ ਭਰ ਲਿਆ, 2 ਕਿੱਲੇ ਦਾ ਬਚ ਹੀ ਜਾਣਾ ਤੇਰੇ ਕੋਲ ਉੱਥੋਂ। ਦਵਾਈ ਨਾ ਵਿੱਚ ਜੰਮੀ ਜਿਹੀ ਹੋਈ ਆ, ਥੋੜੀ ਜਿਹੀ ਹਿਲਾ ਲਿਆ ਕਰੋ ਬੋਤਲ। ਇਹ ਦਵਾਈ ਪਿਛਲੇ ਸਾਲ ਵਾਲੀ ਆ, ਥੋੜੀ ਜਿਹੀ ਹਿਲਾ ਲਿਆ ਕਰੋ ਇਹਨੂੰ ਦਵਾਈ ਨੂੰ। ਜਿਹੜੀ ਆਪਾਂ ਸਪਰੇਅ ਕਰਨੀ ਆ ਨਾ ਵੀਰੇ, ਉਹ ਆਹ ਜਿਵੇਂ ਪਾਣੀ ਲੱਗੇ ਹੋਏ ਵਾਲੀ ਗਿੱਲ ਚਾਹੀਦੀ ਆ ਇੰਨੀ। ਜਿਵੇਂ ਆਹ ਦੇਖ ਲਓ, ਇਹ ਖੇਤ ਪਏ ਆ ਨਾ ਪੂਰੇ ਗਿੱਲੇ, ਇੰਨੀ ਗਿੱਲ ਚਾਹੀਦੀ ਆ ਤਾਂ ਉਹ ਦਵਾਈ ਨਹੀਂ ਅਸਰ ਕਰਨਾ। ਜੇ ਕਿਤੇ ਜਿਹੜੇ ਏਰੀਏ 'ਚ ਮੀਂਹ ਘੱਟ ਆ ਵੀ ਉਹ ਵੀਰ ਨਾ ਐਵੇਂ ਪੰਗਾ ਲਿਓ ਹਨਾ, ਵੀ ਮੇਰੇ ਪਿੱਛੇ ਲੱਗ ਕੇ ਤੁਸੀਂ ਕਹਿ ਦੋ ਸੁੱਕੇ ਖੱਤਿਆਂ 'ਚ ਸਪਰੇਅ ਕਰ ਦੋ, ਉਹ ਚੀਜ਼ ਨਾ ਕਰਿਓ ਵੀਰ ਬਣੇ। ਸਪਰੇਅ ਹੋਣੀ ਇਹ ਗਿੱਲੇ ਖੇਤ 'ਚ, ਐਨ ਪੂਰੇ ਗਿੱਲੇ ਖੇਤਾਂ 'ਚ, ਵੀ ਜਿੱਥੇ ਪੂਰੀ ਗਿੱਲ ਆ, ਪੂਰੇ ਗਿੱਲ ਦੇ ਵਿੱਚ ਹੀ ਇਹਦਾ ਰਿਜ਼ਲਟ ਵਧੀਆ ਆਉਣਾ। ਤੇ ਮੁੜ ਕੇ ਤੁਸੀਂ ਕਹੋਗੇ ਕਿ ਵੀ ਕੱਖ ਨਹੀਂ ਮਰੇ, ਹਨਾ, ਉਹ ਚੀਜ਼ ਨਾ ਕਰਿਓ। ਜਿਹੜੇ ਵੀਰਾਂ ਦੇ ਖੇਤਾਂ ਦੇ ਵਿੱਚ ਗਿੱਲ ਘੱਟ ਆ, ਉਹ ਹਜੇ ਰੁਕ ਜਾਣ ਵੀ ਹਜੇ ਮੱਕੀ ਨੂੰ ਵੱਡੀ ਹੋ ਲੈਣ ਦੇਣ। ਜਦੋਂ ਥੋੜ੍ਹੀ ਜਿਹੀ ਮੱਕੀ ਵੱਡੀ ਹੋ ਗਈ, ਵੀ ਅੱਧੇ ਗਿੱਠ ਗਿੱਠ ਦੀ ਹੋ ਗਈ, ਉਦੋਂ ਥੋੜ੍ਹਾ ਪਾਣੀ ਭਰ ਕੇ ਲਾ ਦੇਣ ਵੀ ਬਿੱਡਾਂ ਤੇ ਸਲਾਬ ਆਜੂ ਵਧੀਆ, ਤੇ ਫੇਰ ਐਟਰਾਜਿਨ ਤੇ ਨਾਲ ਲੋਟਸ ਕਰ ਸਕਦੇ ਆ। ਜਿਹੜੇ ਵੀਰਾਂ ਦੇ ਇਕੱਲੇ ਚੌੜੇ ਪੱਤੇ ਵਾਲਾ ਕੱਖ ਹੀ ਹੁੰਦਾ, ਉਹ ਇਕੱਲੀ ਐਟਰਾਜਿਨ ਕਰ ਲਵੇ। ਜਿਹੜੇ ਵੀਰਾਂ ਦੇ ਉਹ ਝੋਨੇ ਵਰਗਾ ਨਹੀਂ ਹੁੰਦਾ, ਜਿਹੜਾ ਥੱਲੇ ਵਿਛਦਾ ਵਾ ਘਾਹ, ਤਿੱਖੇ ਤਿੱਖੀਆਂ ਨੋਕਾਂ ਵਾਲਾ, ਉਹ ਸਾਰਾ ਮਾਰਨਾ ਲੋਟਸ ਨੇ, ਹੋਰ ਕਿਸੇ ਨੇ ਨਹੀਂ ਮਾਰਨਾ। ਤੇ ਆਪਾਂ ਮੱਕੀ ਦੇ ਵਿੱਚ ਸੈਂਪਰਾ ਵੀ ਕਰ ਸਕਦੇ ਹਾਂ, ਜੇ ਕਿਤੇ ਤੁਹਾਡੇ ਮੋਥਾ ਹੋਇਆ ਹੋਇਆ। ਸੈਂਪਰੇ ਨੂੰ ਵੀ ਮੈਨੂੰ ਲੱਗਦਾ ਨਹੀਂ ਵੀ ਸੈਂਪਰਾ ਕਰ ਸਕਦੇ ਆ ਮੱਕੀ ਦੇ ਵਿੱਚ, ਉਹ ਤੇ ਨਹੀਂ ਉਹ ਅਸਰ ਕਰਦੀ, ਮੱਕੀ ਨੂੰ ਨਹੀਂ ਕੁਛ ਕਹਿੰਦੀ ਸੈਂਪਰਾ। ਤੇ ਬਾਕੀ ਤੁਸੀਂ ਆਪਦਾ ਵੀਰੇ, ਤੁਸੀਂ ਵੀ ਜਾਣੀ ਕਿ ਮੇਰਾ ਕਹਿਣ ਦਾ ਮਤਲਬ ਇਹੀ ਆ ਵੀ ਸੁੱਕੇ ਖੇਤਾਂ ਦੇ ਵਿੱਚ ਪੰਗਾ ਨਾ ਲਿਓ। ਆਹ ਦੇਖ ਲਓ, ਮੇਰੇ ਇੰਨੇ ਖੇਤ ਗਿੱਲੇ ਆ, ਵੀ ਪਾਣੀ ਲਾ ਕੇ ਆਪਾਂ ਕਰਿਆ ਸੀਗਾ। ਤੇ ਤੁਸੀਂ ਪਲੀਜ਼ ਇਹੀ ਗੱਲ ਕਹਿਣਾ ਬਾਰ-ਬਾਰ ਕਿ ਤੁਸੀਂ ਮੇਰੇ ਪਿੱਛੇ ਲੱਗ ਕੇ ਇਹ ਨਾ ਕਰ ਲਿਓ ਵੀ ਸੁੱਕੇ ਖੱਤਿਆਂ 'ਚ ਹੀ ਸਪਰੇਅ ਕਰ ਦੋ, ਤੁਹਾਡਾ ਖਰਚਾ ਐਵੇਂ ਨੁਕਸਾਨ ਜਾਊਗਾ। ਤੇ ਗਿੱਲੇ ਖੱਤਿਆਂ 'ਚ ਹੀ ਵੀਰ ਬਣੇ ਸਪਰੇਅ ਕਰਿਓ। ਧੰਨਵਾਦ। ਲਓ ਵੀ ਵੀਰੇ, ਚੱਲਦਾ ਕੰਮ ਸਪਰੇਅ ਦਾ। ਉਧਰ ਬੰਦਿਆਂ ਕੋਲੇ ਹਜੇ ਮੈਂ ਗਿਆ ਨਹੀਂ, ਮੈਂ ਕਿਹਾ ਚੱਲ ਇੱਧਰ ਹੀ ਦਿਖਾ ਦਿੰਨਾ ਜਿੱਥੇ ਬੰਦੇ ਆਪਣੇ ਸਪਰੇਅ ਕਰਦੇ ਆ। ਤੇ ਦੇਖ ਲਓ, ਤਾਂ ਹੀ ਅੱਜ ਇੰਨੀ ਕਾਹਲੀ ਕਰੀ ਸੀ, ਕਿਉਂਕਿ ਟਰੈਕਟਰ ਨੇ ਇੱਕ ਨੇ ਕਿੰਨੀ ਕੁ ਕਰਨੀ ਆ, ਹਨਾ, ਕਿ ਹੌਲੀ ਹੌਲੀ ਹੀ ਕਰਨੀ ਆ। ਤੇ ਮੱਕੀ ਦੇਖੋ ਪੂਰੀ ਕੈਮ ਜੰਮੀ ਆ, ਪਾਣੀ ਲਾਇਆ ਸੀਗਾ ਤਾਂ ਫਾਇਦਾ ਹੀ ਆ ਪਾਣੀ ਲਾਏ ਦਾ। ਤੇ ਪਰ ਨਾ ਬਹੁਤ ਸੋਹਣੀ ਜੰਮੀ ਆ ਮੱਕੀ। ਤੇ ਕਈ ਵੀਰ ਇਹ ਸੋਚ ਲੈਂਦੇ ਆ, ਕਈਆਂ ਵੀਰਾਂ ਦੇ ਨਾ ਮੱਕੀ ਤੇ ਦਾਗ ਹੁੰਦੇ ਆ, ਦਾਣੇ ਮੱਕੀ ਦੇ ਬੂਟੇ ਤੇ ਪੀਲੇ ਪੀਲੇ ਦਾਗ ਜਿਹੇ ਹੋ ਜਾਂਦੇ ਆ। ਕਈ ਵੀਰ ਇਹ ਸੋਚ ਲੈਂਦੇ ਆ ਵੀ ਵੀਰੇ ਯਾਰ ਸਾਡੀ ਮੱਕੀ ਤੇ ਪਤਾ ਨਹੀਂ ਕੀ ਹੋ ਗਿਆ, ਉਹਦੀ ਸਪਰੇਅ ਚੱਕ ਕੇ ਕਰਨ ਲੱਗ ਜਾਂਦੇ ਆ। ਵੀਰੇ ਉਹ ਨਾ ਕੋਈ ਦਾਗ ਨਹੀਂ ਹੁੰਦਾ, ਉਹ ਸਿਰਫ ਇੱਕ ਕੀ ਚੀਜ਼ ਹੁੰਦੀ ਆ ਕਿ ਉਹ ਜਿਹੜੀਆਂ ਆਪਾਂ ਆਲੂਆਂ ਦੇ ਲਈ ਕੱਖਾਂ ਕੁੱਖਾਂ ਵਾਲੀਆਂ ਸਪਰੇਹਾਂ ਕਰਦੇ ਆ ਨਾ, ਜਦੋਂ ਹਰੀ ਹੁੰਦੀ ਆ ਮੱਕੀ ਨੂੰ ਉਹਦਾ ਅਸਰ ਹੋ ਜਾਂਦਾ, ਹੋਰ ਕੁਛ ਨਹੀਂ ਹੁੰਦਾ, ਠੀਕ ਨੀ? ਤੇ ਬਸ ਉਹੀ ਚੀਜ਼ ਹੁੰਦੀ ਆ। ਤੇ ਐਵੇਂ ਇੰਨੀ ਛੇਤੀ ਘਬਰਾਇਆ ਨਾ ਕਰੋ ਵੀਰ ਬਣੇ, ਹੌਸਲਾ ਰੱਖਿਆ ਕਰੋ, ਹੌਸਲਾ। ਦੇਖ ਲਓ, ਐਨ ਪੂਰੀ ਸੋਹਣੀ ਹਰੀ ਹੋ ਗਈ ਨਾ ਮੱਕੀ। ਤੇ ਚੱਲਦਾ ਕੰਮ ਸਪਰੇਅ ਦਾ ਅੱਜ, ਮਾਰੋ ਮਾਰ ਵੀ ਕੱਖਾਂ ਵਾਲੀ ਸਪਰੇਅ ਹੋ ਜਵੇ। ਦੇਖ ਲਓ, ਚੱਲਦਾ ਸਪਰੇਅ ਦਾ ਕੰਮ, ਠੀਕ ਨੀ? ਆਪਣੀ ਸਾਰੀ ਮੱਕੀ, ਆਪਾਂ ਜਿੰਨੀ ਅਗੇਤੀ ਮੱਕੀ ਬੀਜੀ ਸੀ ਸਾਰੀ ਇੱਥੇ, ਤੁਹਾਨੂੰ ਪਤਾ ਹੀ ਹੈ ਜਦੋਂ ਆਲੂ ਪੱਟੇ ਸੀਗੇ, ਤੇ ਸਾਰੇ ਆਲੂ ਪੱਟਿਆਂ ਦੇ ਬਾਅਦ ਦੇਖ ਲਓ ਮੱਕੀ ਕਿੰਨੀ ਸੋਹਣੀ ਹਰੀ ਹੋਈ। ਦੇਖ ਲਓ ਇੰਨੇ ਦਿਨਾਂ 'ਚ ਮੱਕੀ ਹਰੀ। ਦੇਖ ਲਓ ਇਹ ਮੱਕੀ 14 ਫਰਵਰੀ ਦੀ ਆ, ਅੱਜ 1 ਤਰੀਕ ਹੋਈ ਆ, ਹਨਾ। ਪੂਰੇ 14-15 ਦਿਨਾਂ ਦੇ ਵਿੱਚ ਕਿੱਡੀ ਕਿੱਡੀ ਮੱਕੀ ਹੋ ਗਈ। ਅੱਜ ਇਹਨੂੰ ਹਰੀ ਹੋਈ ਨੂੰ ਵੀ 3-4 ਦਿਨ ਹੋ ਗਏ ਆ, ਹਨਾ। ਤੁਸੀਂ ਦੇਖ ਲਓ ਵੀ ਜਿੰਨੀ ਲੇਟ ਮੱਕੀ ਲਾਈ ਆ, ਉਨੀ ਅੱਗੇ ਛੇਤੀ ਮੱਕੀ ਹਰੀ ਹੋ ਗਈ।
ਤੇ ਵੀ ਜਦੋਂ ਟੈਂਪਰੇਚਰ ਮੱਕੀ ਦਾ ਸਹੀ ਆ, ਮੱਕੀ ਨੇ ਉਦੋਂ ਹੀ ਹਰੀ ਆਉਣਾ, ਹਨਾ। ਤੇ ਐਵੇਂ ਆਪਾਂ ਜ਼ਿਆਦੇ ਅਗੇਤੇ ਪੰਗੇ ਲਈ ਜਾਂਦੇ ਰਹਿੰਦੇ ਆ ਕਿ ਉਹ ਨਹੀਂ ਫਾਇਦਾ ਮੱਕੀ ਦੇ। ਹੁਣ ਮੈਨੂੰ ਅੱਜ ਵੀ ਇੱਕ ਵੀਰ ਦਾ ਫੋਨ ਆਇਆ, ਵੀਰ ਕਹਿੰਦਾ ਵੀ ਵੀਰੇ ਅਸੀਂ ਮੂੰਗੀ ਬੀਜਣ ਲੱਗੇ ਆਂ। ਉਹ ਮੈਂ ਕਿਹਾ ਭਰਾਵਾ ਬਾਹਲੀ ਅਗੇਤੀ ਆ ਮੂੰਗੀ, ਹਜੇ ਨਾ ਪੰਗਾ ਲਓ, ਘੱਟੋ ਘੱਟ ਆਹ 10 ਤਰੀਕ ਤੋਂ ਬਾਅਦ, 10-15 ਤੋਂ ਬਾਅਦ ਸ਼ੁਰੂ ਕਰਿਓ, ਵੀ ਹਜੇ ਨਾ ਮੂੰਗੀ ਦਾ ਪੰਗਾ ਲਵੋ। ਕਹਿੰਦਾ ਵੀਰੇ ਸਾਡੇ ਏਰੀਏ 'ਚ ਬੀਜੀ ਜਾਂਦੇ ਆ। ਮੈਂ ਕਿਹਾ ਰੀਸ ਨਾ ਕਰੋ, ਵੀ ਜੇ ਤੁਹਾਡੇ ਏਰੀਏ 'ਚ ਬੀਜੀ ਜਾਂਦੇ ਆ, ਰੀਸ ਨਾ ਕਰੋ। ਲਓ ਵੀਰੇ, ਸਾਡੇ ਤਾਂ ਇੰਨਾ ਕੁ ਮੀਂਹ ਸੀਗਾ ਵੀ ਅੱਜ ਦੀ ਧੁੱਪ ਲੱਗਣ ਦੇ ਨਾਲ, ਮਾੜੀ ਜਿਹੀ ਹਵਾ ਲੱਗਣ ਦੇ ਨਾਲ ਮੱਕੀ ਦੀ ਪਲਾਂਟਿੰਗ ਕਰਤੀ। ਜਿਹੜੇ ਆਪਣੇ ਖੇਤ ਖਾਲੀ ਹੋਏ ਸੀ, ਪੁਖਰਾਜ ਵਾਲੇ ਖੇਤ ਸੀਗੇ ਆਪਣੇ ਇੱਥੇ 11 ਕਿੱਲੇ, 8 ਕਿੱਲੇ ਬੀਜ ਤੇ ਪਿੱਤਰ ਉਹਨਾਂ ਨੇ। ਤੇ ਹਾਂ, ਇਹ ਮੱਕੀ ਬਿਨਾਂ ਪਾਣੀ ਤੋਂ ਹਰੀ ਹੋ ਜਾਣੀ ਆ। ਇਹ ਤੇ ਕੱਖਾਂ ਵਾਲੀ ਸਪਰੇਅ ਥੋੜ੍ਹੀ ਜਿਹੀ ਫਿਰ ਠਹਿਰ, ਪਾਣੀ ਜਿੱਦਣ ਲਾਤਾ ਉਦੋਂ ਕਰਾਂਗੇ ਇਹ ਤੇ ਕੱਖਾਂ ਵਾਲੀ ਸਪਰੇਅ। ਇਹ ਬਿਨਾਂ ਪਾਣੀ ਤੋਂ ਨਿਕਲ ਆਉਣੀ ਆ, ਕਿਉਂਕਿ ਇਹ 'ਚ ਗਿੱਲ ਸੋਹਣੀ ਹੋ ਗਈ ਸੀ ਮੀਂਹ ਦੇ ਨਾਲ। ਇਹ ਆਪਣੀ ਨਿੱਕੀ ਜਿਹੀ ਖੱਤੀ ਆ, ਇੱਧਰੋਂ ਉੱਧਰ ਨੂੰ ਜਾ ਹੁੰਦਾ। ਉੱਧਰ 2 ਕਿੱਲੇ ਰਹਿੰਦੇ ਆ ਬਸ ਆਹ ਬੀਜ ਕੇ। ਤੇ ਵਧੀਆ ਬੈੱਡ ਬਣਦਾ, ਕਿਉਂਕਿ ਖੇਤ 'ਚ ਗਿੱਲ ਬਹੁਤ ਵਧੀਆ, ਸੋਹਣੀ ਗਿੱਲ। 9108 ਦੀ ਬਿਜਾਈ ਚੱਲਦੀ ਆ ਆਪਣੀ। ਤੇ ਆਹ ਹੁਣ ਜਿਵੇਂ ਛੋਟਾ ਖੱਤਾ ਵਾ, ਛੋਟੇ ਖੱਤੇ ਦੇ ਵਿੱਚ ਸਿਆੜ ਚੜ੍ਹ ਜਾਂਦਾ ਇੱਕ ਦੂਜੇ ਦੇ ਉੱਤੇ। ਪਰ ਟਰੈਕਟਰ ਦਾ ਨਜ਼ਾਰਾ ਯਾਰ ਵੀ ਹਨਾ ਨਾ, ਅੱਗੇ ਪਿੱਤਰ ਨੇ ਨਾ ਸਵੇਰ ਤੋਂ ਸ਼ਾਮ ਤੱਕ ਗਰਦੇ ਦੇ ਵਿੱਚ ਆਥਣੇ ਜਾਣਾ, ਇਹਨੇ ਭੂਤ ਬਣਿਆ ਹੋਣਾ। ਜਦੋਂ ਨਹਾਉਣ, ਸ਼ਾਮ ਨੂੰ ਜਾ ਕੇ ਵਿਚਾਰੇ ਨੂੰ ਜਾ ਕੇ ਨਹਾਉਣਾ ਪੈਣਾ ਹਨਾ ਸਾਰੀ ਦਿਹਾੜੀ ਦਾ। ਚਲੋ ਜਦ ਠੀਕ ਆ, ਰੱਬ ਵਾਹਿਗੁਰੂ ਨੇ ਕਰਿਆ, ਆਪਾਂ ਤਾਂ ਕਾਹਦੇ ਜੋਗੇ ਆ ਵੀ ਵਾਹਿਗੁਰੂ ਨੇ ਕਰਿਆ ਵੀ ਏਸੀ ਵਾਲਾ ਲੈਣ ਜੋਗੇ ਹੋ ਗਏ ਤਾਂ ਲੈ ਲਿਆ ਹਨਾ। ਚਲੋ ਇਹ ਆਪਦੀ ਮਿਹਨਤ ਕਰਦਾ ਵਾ ਤੇ ਕੰਮ ਕਰਦਾ ਤੇ ਚਲਾਉਂਦਾ ਵਾ। ਤੇ ਅੱਗੇ ਇਹਨੇ ਭੂਤ ਬਣ ਜਾਂਦਾ ਹੁੰਦਾ ਸੀ ਵੀ ਇੰਨੀ ਮਿੱਟੀ ਉੱਤੇ ਪੈਣੀ ਸਾਰੀ ਦਿਹਾੜੀ ਹਨਾ। ਤੇ ਵੀ ਚਲੋ ਹੁਣ ਆਰਾਮ ਨਾਲ ਜਿਹੋ ਜਿਹਾ ਬੈਠਾ ਉਹੋ ਜਿਹਾ ਨਿਕਲ ਆਉਂਦਾ, ਕੋਈ ਟੈਨਸ਼ਨ ਨਹੀਂ ਹਨਾ। ਤੇ ਸੁੱਖ ਤਾਂ ਹੈਗਾ ਨਾ ਚੀਜ਼ ਦਾ, ਪੈਸੇ ਲਾਇਆਂ ਦਾ ਮੁੱਲ ਤਾਂ ਮੁੜਦਾ ਨਾ। ਜਿਵੇਂ ਹੁਣ ਪਲਾਂਟਿੰਗ ਕਰਨੀ ਆ, ਜਦੋਂ ਆਲੂਆਂ ਦੀ ਬਿਜਾਈ ਕਰੀ ਆ, ਫਿਰ ਜਦੋਂ ਮੱਕੀ ਦਾ ਆਪਣਾ ਉਹ ਕਰਨਾ, ਮੱਕੀ ਵੱਢਾਂਗੇ, ਉਦੋਂ ਕੋਲੇ ਬੰਦਾ ਟਰਾਲੀ 'ਚ ਜਿਵੇਂ ਮਰਜ਼ੀ ਲੈ ਕੇ ਫਿਰ ਲਵੇ ਹਨਾ ਉਦੋਂ।